ਤੇ ਮੈਂ ਡਾਕਟਰ ਸਰਜੀਤ ਸਿੰਘ ਸਿੱਧੂ, ਚੇਅਰਮੈਨ ਬਾਬਾ ਕੁੰਦਨ ਸਿੰਘ ਕਾਲਜ ਮੁਹਾਰ, ਬੇਨਤੀ ਕਰਦਾ ਕਿ ਮੇਰੇ ਕਾਲਜ ਦੇ ਵਿੱਚ 200-300 ਪਰਿਵਾਰ, 250-300 ਪਰਿਵਾਰ ਦੇ ਰਹਿਣ ਦਾ ਜਗ੍ਹਾ ਹੈਗੀ ਹੈ, ਲੰਗਰ ਪਾਣੀ ਦਾ ਪ੍ਰਬੰਧ ਵੀ ਹੈ ਔਰ 4 ਏਕੜ ਦਾ ਗਰਾਊਂਡ ਹੈ, ਜਿਹਦੇ ਵਿੱਚ ਸਾਰੇ ਪਸ਼ੂ ਵੀ ਬੱਧੇ ਜਾ ਸਕਦੇ ਆ ਔਰ ਪਸ਼ੂਆਂ ਦੇ ਚਾਰੇ ਔਰ ਤੂੜੀ ਦਾ ਪ੍ਰਬੰਧ ਵੀ ਕੀਤਾ ਜਾਏਗਾ। ਔਰ ਜੇ ਕਿਸੇ ਪਰਿਵਾਰ ਨੇ ਆਉਣ ਵਾਸਤੇ ਪ੍ਰੋਬਲਮ ਹੈ ਤਾਂ ਸਾਡੇ ਕਾਲਜ ਦੀਆਂ ਬੱਸਾਂ ਨੇ, ਮੈਂ ਬੱਸਾਂ ਵੀ ਪ੍ਰੋਵਾਈਡ ਕਰ ਸਕਦਾ। ਤਾਂ ਬੇਨਤੀ ਹੈ ਕਿ ਜਿਹੜੇ ਸੱਜਣ, ਜਿਹੜੇ ਪਰਿਵਾਰ ਹੜ੍ਹਾਂ ਦੇ ਵਿੱਚ ਘਿਰੇ ਹੋਏ ਆ ਔਰ ਬਹੁਤ ਮੁਸ਼ਕਲ ਚੋਂ ਲੰਘ ਰਹੇ ਆ, ਵੀ ਉਹ ਜ਼ਰੂਰ ਮੈਨੂੰ ਸੰਪਰਕ ਕਰਨ। ਮੇਰਾ ਨੰਬਰ ਹੈ 9876898966, 9876898966, ਅਤੇ ਨਾਲ ਇੱਕ ਹੋਰ ਨੰਬਰ ਹੈਗਾ 9914910509, 9914910509। ਨੰਬਰ ਮੈਂ ਫਿਰ ਦੁਬਾਰਾ ਰਿਪੀਟ ਕਰ ਦੇਣਾ, 98768 98966, ਦੂਸਰਾ ਹੈ 9914910509। ਤੇ ਮੇਰਾ ਕਾਲਜ ਬਾਬਾ ਕੁੰਦਨ ਸਿੰਘ ਕਾਲਜ ਮੁਹਾਰ ਜਿਹੜਾ ਹੈ, ਕੋਟ ਈਸੇ ਖਾਂ ਮਖੂ ਰੋਡ ਦੇ ਉੱਪਰ ਹੈ। ਅਗਰ ਕੋਟ ਈਸੇ ਖਾਂ ਵਾਲੇ ਪਾਸੋਂ ਆਵਾਂਗੇ ਤਾਂ 7 ਕਿਲੋਮੀਟਰ ਤੇ ਹੈ, ਜੇ ਮਖੂ ਵਾਲੇ ਪਾਸੋਂ ਆਵਾਂਗੇ ਤਾਂ 17 ਕਿਲੋਮੀਟਰ ਕੋਟ ਈਸੇ ਖਾਂ ਸਾਈਡ ਤੇ ਹੈ। ਬਿਲਕੁਲ ਜੀਟੀ ਰੋਡ ਦੇ ਉੱਪਰ ਬੋਰਡ ਲੱਗਾ ਹੈ। ਤਾਂ ਜਿਹੜੇ ਵੀ ਲੋੜਵੰਦ ਸੱਜਣ ਨੇ, ਪਲੀਜ਼ ਸਾਨੂੰ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਆ, ਅਸੀਂ ਉਹਨਾਂ ਨੂੰ ਸੇਫ ਆਪਣੇ ਕਾਲਜ ਵਿੱਚ ਲੈ ਕੇ ਆਵਾਂਗੇ। ਧੰਨਵਾਦ ਜੀ।